ਪਾਥੀਆਂ ਬਦਲੇ ਮਿਲਦੀਆਂ ਪੁੱਤਾਂ ਦੀਆਂ ਦਾਤਾਂ। ਬਿਲਕੁਲ ਸਹੀ ਸੁਣਿਆ ਜੀ, ਇਸ ਗੁਰੂ ਘਰ ਦਰਸ਼ਨ ਮੇਲੇ ਕਰਕੇ ਪਾਥੀਆਂ ਬਦਲੇ ਮਿਲਦੀਆਂ ਪੁੱਤਾਂ ਦੀਆਂ ਦਾਤਾਂ। ਤੇ ਅੱਜ ਖੜ੍ਹੇ ਆਂ ਜੀ ਗੁਰੂ ਰਾਮਦਾਸ ਜੀ ਦੀ ਨਗਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਤੇ ਬਹੁਤ ਸੰਗਤਾਂ ਦੇ ਮੈਸੇਜ ਆਏ ਸੀ, ਫੋਨ ਆਏ ਸੀ, ਭਾਜੀ ਜਦੋਂ ਵੀ ਤੁਸੀਂ ਅੰਮ੍ਰਿਤਸਰ ਸਾਹਿਬ ਜਾਓਗੇ ਤੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਜ਼ਰੂਰ ਕਰਨੇ ਤੇ ਵੀਡੀਓ ਬਣਾਉਣੀ ਤੇ ਸਾਨੂੰ ਵੀ ਕਰਵਾਉਣੀ। ਲਓ ਜੀ, ਅਸੀਂ ਆ ਗਏ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਟੋਭਾ ਭਾਈ ਸਾਲੋ ਜੀ, ਜੋ ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਦੇ ਬਿਲਕੁਲ ਵਿੱਚੋਂ ਵਿੱਚ ਸਥਾਪਿਤ ਹੈ, ਸਥਿਤ ਹੈ ਗੁਰਦੁਆਰਾ ਸਾਹਿਬ। ਤੇ ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਦੇ ਟਾਈਮ ਭਾਈ ਸਾਲੋ ਜੀ ਹੋਏ ਆ, ਜਿਨ੍ਹਾਂ ਨੇ ਗੁਰੂ ਮਹਾਰਾਜ ਦੀ ਬਹੁਤ ਸੇਵਾ ਕੀਤੀ ਔਰ ਇਸ ਸਥਾਨ ਦੇ ਉੱਤੇ ਛਬੀਲ ਲਾਇਆ ਕਰਦੇ ਸੀਗੇ। ਗੁਰੂ ਮਹਾਰਾਜ ਭਾਈ ਸਾਲੋ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਕਹਿਣ ਲੱਗੇ ਵੀ ਭਾਈ ਜੀ, ਵੀ ਅਸੀਂ ਇੱਥੇ ਸਰੋਵਰ ਇੱਕ ਤਿਆਰ ਕਰਾਵਾਂਗੇ ਤੁਹਾਡੇ ਲਈ। ਤੇ ਭਾਈ ਸਾਲੋ ਜੀ ਕਹਿਣ ਲੱਗੇ, ਨਹੀਂ ਗੁਰੂ ਜੀ, ਜਿਹੜੇ ਸਰੋਵਰ ਆ ਤੇ ਗੁਰੂ ਮਹਾਰਾਜ ਦੇ ਹੀ ਹੈ, ਗੁਰੂ ਮਹਾਰਾਜ ਦੇ ਸੁਹਾਵਣੇ ਲੱਗਦੇ ਆ ਤੇ ਅਸੀਂ ਤੁਹਾਡੇ ਸੇਵਕ ਆ, ਤੁਹਾਡੇ ਭਗਤ ਆ। ਤੇ ਗੁਰੂ ਮਹਾਰਾਜ ਨੇ ਭਾਈ ਸਾਲੋ ਜੀ ਦੇ ਸਥਾਨ ਦੇ ਲਾਗੇ ਇੱਕ ਟੋਭਾ ਸੀ ਤੇ ਟੋਭੇ ਨੂੰ ਬਹੁਤ ਬਖਸ਼ਿਸ਼ਾਂ ਦਿੱਤੀਆਂ। ਤੇ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਸਰੋਵਰ ਦੀ ਸੇਵਾ ਚੱਲ ਰਹੀ ਸੀ। ਸੰਗਤਾਂ ਦੇ ਲਈ ਲੰਗਰ ਛਕਾਉਣ ਲਈ, ਬਾਲਣ ਲਈ ਭਾਈ ਸਾਲੋ ਜੀ ਨੂੰ ਕਿਹਾ ਗਿਆ। ਤੇ ਭਾਈ ਸਾਲੋ ਜੀ ਲਾਗੇ ਲਾਗੇ ਇਲਾਕੇ ਦੇ ਵਿੱਚ ਬਾਲਣ ਲੈਣ ਚਲੇ ਗਏ ਤੇ ਇਹ ਹੋਕਾ ਦਿੱਤਾ ਵੀ ਜਿਹੜਾ ਇੱਕ ਪਾਥੀ ਦਊਗਾ ਤੇ ਪਾਥੀ ਬਦਲੇ ਉਹਨੂੰ ਪੁੱਤ ਦੀਆਂ ਦਾਤਾਂ ਮਿਲਣਗੀਆਂ, ਪੁੱਤਰ ਦੀਆਂ ਦਾਤਾਂ ਮਿਲਣਗੀਆਂ। ਜਦੋਂ ਇਸ ਗੱਲ ਦਾ ਗੁਰੂ ਰਾਮਦਾਸ ਜੀ ਨੂੰ ਪਤਾ ਲੱਗਾ, ਗੁਰੂ ਜੀ ਨੂੰ ਪਤਾ ਲੱਗਾ ਤੇ ਉਹ ਖਫਾ ਹੋਏ ਭਾਈ ਸਾਲੋ ਜੀ ਦੇ ਨਾਲ ਵੀ ਤੁਸੀਂ ਇਹ ਇੰਨਾ ਸਸਤਾ ਸੌਦਾ ਕਿੱਦਾਂ ਕਰਕੇ ਆ ਗਏ? ਤੇ ਭਾਈ ਸਾਲੋ ਜੀ ਗੁਰੂ ਜੀ ਨੂੰ ਕਹਿਣ ਲੱਗੇ ਵੀ ਗੁਰੂ ਜੀ, ਇਹ ਤਾਂ ਤੁਸੀਂ ਦੇਣੀਆਂ ਨੇ, ਇਹ ਤੁਹਾਡੇ ਕੋਲੋਂ ਹੀ ਮਿਲਣੀਆਂ ਨੇ। ਤੇ ਗੁਰੂ ਰਾਮਦਾਸ ਮਹਾਰਾਜ ਨੇ ਉਸ ਵੇਲੇ ਫਿਰ ਇਹ ਬਖਸ਼ਿਸ਼ਾਂ ਦਿੱਤੀਆਂ ਤੇ ਜਿਹੜੀ ਵੀ ਸੰਗਤ ਇਸ ਸਥਾਨ ਤੇ ਪਾਥੀਆਂ ਚੜ੍ਹਾਉਂਦੀ ਆ ਤੇ ਉਹਨਾਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਆ। ਤੇ ਕਈ ਸ਼ੁਕਰਾਨੇ ਕਰਨ ਆਉਂਦੇ ਗੁਰੂ ਮਹਾਰਾਜ ਦੇ। ਇੱਥੇ ਲਾਗੇ ਲਾਗੇ ਮੈਂ ਸ਼ੋਪਾਂ ਦਾ ਨਾਲ ਗੱਲ ਕੀਤੀ, ਸ਼ੋਪਾਂ ਉਹਨਾਂ ਨੇ ਵੀ ਇਹ ਗੱਲਾਂ ਦੱਸੀਆਂ, ਬਹੁਤ ਸੰਗਤਾਂ ਹਰ ਰੋਜ਼ ਰੋਜ਼ਾਨਾ ਗੁਰੂ ਮਹਾਰਾਜ ਦੇ ਸ਼ੁਕਰਾਨਾ ਕਰਨ ਆਉਂਦੀਆਂ ਆ। ਤੇ ਇਸੇ ਜਗ੍ਹਾ ਤੇ ਉਹ ਟੋਭਾ ਸਥਾਪਿਤ ਆ ਭਾਈ ਸਾਲੋ ਜੀ ਦਾ। ਉੱਥੇ ਦਰਸ਼ਨ ਮੇਲੇ ਕਰਕੇ ਉੱਥੇ ਇਸ਼ਨਾਨ ਕਰਨਾ, 40 ਦਿਨ ਇਸ਼ਨਾਨ ਕਰਨਾ ਔਰ ਪਾਥੀਆਂ ਚੜ੍ਹਾ ਕੇ ਇਸ ਜਗ੍ਹਾ ਦੇ ਉੱਤੇ ਅਰਦਾਸ ਬੇਨਤੀ ਕਰਨੀ ਤੇ ਅਰਦਾਸਾਂ ਗੁਰੂ ਮਹਾਰਾਜ ਸੁਣਦੇ ਆ। ਤੇ ਜਿਨ੍ਹਾਂ ਦੇ ਬੱਚੇ ਕਹਿੰਦੇ ਸੁੱਕੇ ਆ, ਜਾਣੀ ਮਤਲਬ ਤਾਕਤ ਤਕੜੇ ਨਹੀਂ ਹੈਗੇ, ਉਹ ਵੀ ਇਸ ਜਗ੍ਹਾ ਤੇ ਹਰੇ ਹੁੰਦੇ ਆ। ਮਤਲਬ ਉਹਨਾਂ ਨੂੰ ਸਰੀਰ ਉਹਨਾਂ ਦਾ ਫਿੱਟ ਹੋ ਜਾਂਦਾ, ਠੀਕ ਹੋ ਜਾਂਦਾ ਆ। ਤੇ ਇਹ ਹੈ ਜੀ ਉਹ ਟੋਭਾ ਸਾਹਿਬ, ਜਿੱਥੇ ਗੁਰੂ ਮਹਾਰਾਜ ਨੇ ਬਖਸ਼ਿਸ਼ਾਂ ਦਿੱਤੀਆਂ। ਤੇ ਇੱਥੋਂ ਹੀ ਇਹ ਬਾਲਟੀ ਦੇ ਨਾਲ ਬਾਹਰ ਬਹਿ ਕੇ ਇਹ ਮਤਲਬ ਆਪਾਂ ਮੂੰਹ ਹੱਥ ਧੋ ਸਕਦੇ। ਇਸ਼ਨਾਨ ਕਰਨ ਲਈ ਇੱਥੇ ਕਮਰੇ ਬਣੇ ਹੋਏ ਆ, ਰੂਮ ਬਣੇ ਹੋਏ ਆ, ਤੁਸੀਂ ਉਸ ਜਗ੍ਹਾ ਤੇ ਜਾ ਕੇ ਇਸ਼ਨਾਨ ਕਰ ਸਕਦੇ ਹੋ। ਤੇ ਇਹ ਹੈ ਜੀ ਇੱਥੇ ਦਾ ਇਤਿਹਾਸ। ਤੇ ਕਿਹੜੀਆਂ-ਕਿਹੜੀਆਂ ਸੰਗਤਾਂ ਇਸ ਜਗ੍ਹਾ ਦੇ ਦਰਸ਼ਨ ਮੇਲੇ ਕਰਕੇ ਆਈਆਂ ਜਾਂ ਕਰਨ ਆਈਆਂ ਆ, ਤੇ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ। ਤੇ ਜਿਨ੍ਹਾਂ ਸੰਗਤਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਇਸ ਸਥਾਨ ਦੇ, ਗੁਰੂ ਮਹਾਰਾਜ ਦੇ ਸਥਾਨਾਂ ਦੇ ਦਰਸ਼ਨ ਮੇਲੇ ਕੀਤੇ ਆ, ਉਹ ਵੀ ਜ਼ਰੂਰ ਦੱਸਿਓ। ਤੇ ਇਸ ਜਗ੍ਹਾ ਤੇ ਮੈਨੂੰ ਸਿੰਘ ਸਾਹਿਬ ਮਿਲੇ, ਖਾਲਸਾ ਜੀ ਮਿਲੇ ਆ, ਲੁਧਿਆਣੇ ਤੋਂ ਆਏ ਸੀ ਤੇ ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ ਬਹੁਤ, ਤੇ ਮੈਂ ਇਹਨਾਂ ਦੇ ਨਾਲ ਫੋਟੋਆਂ ਵੀ ਖਿਚਵਾਈਆਂ। ਇਸ ਸਥਾਨ ਤੋਂ ਕਥਾ ਸੁਣ ਕੇ ਤਈਏ ਤਾਪ ਤੋਂ ਮਿਲਦਾ ਹੈ ਛੁਟਕਾਰਾ ਤੇ ਤੰਦਰੁਸਤੀ ਮਿਲਦੀ ਹੈ। ਤੇ ਇਸ ਜਗ੍ਹਾ ਤੇ ਲਿਖਿਆ ਵੀ ਆ ਜੀ, ਪੰਜ ਐਤਵਾਰ ਟੋਭੇ ਤੇ ਇਸ਼ਨਾਨ ਕਰਨ ਦੇ ਨਾਲ ਮਨੋਕਾਮਨਾ ਹੁੰਦੀਆਂ ਨੇ ਪੂਰੀਆਂ। ਬਿਲਕੁਲ ਸਹੀ ਜੀ। ਤੇ ਸਾਰੀਆਂ ਸੰਗਤਾਂ ਦਰਸ਼ਨ ਮੇਲੇ ਜ਼ਰੂਰ ਕਰਨੀਆਂ ਚਾਹੀਦੇ। ਜਦੋਂ ਵੀ ਤੁਸੀਂ ਅੰਮ੍ਰਿਤਸਰ ਸਾਹਿਬ ਆਉਂਦੇ ਆ ਤੇ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰੋ ਜੀ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਨਾਨਕਸ਼ਾਹੀ ਇੱਟਾਂ ਨਾਲ ਬਣਿਆ ਹੋਇਆ ਹੈ ਜੀ, ਬਿਲਕੁਲ ਸਾਰੀ ਬਿਲਡਿੰਗ ਗੁਰਦੁਆਰਾ ਸਾਹਿਬ ਦੀ। ਤੇ ਇਹ ਹੈ ਜੀ ਪਾਥੀਆਂ ਜਿਹੜੀਆਂ ਸੰਗਤਾਂ ਦੁਆਰਾ ਚੜ੍ਹਾਈਆਂ ਜਾਂਦੀਆਂ ਗੁਰੂ ਮਹਾਰਾਜ ਦੇ। ਤੇ ਇਹ ਉਹ ਪਾਥੀਆਂ ਦੇ ਢੇਰ ਲੱਗੇ ਪਏ ਆ, ਅੰਦਰ ਕਮਰਾ ਪੂਰਾ ਭਰਿਆ ਪਿਆ ਹੈ ਜੀ। ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਵੀ ਕਿੰਨੀਆਂ ਦਾਤਾਂ ਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ। ਤੇ ਇਹ ਆ ਜੀ ਉਹ ਨਾਨਕਸ਼ਾਹੀ ਇੱਟਾਂ, ਇੱਕ ਸਾਈਡ ਤੇ ਥੋੜ੍ਹਾ ਜਿਹਾ ਪਤਾ ਲੱਗਦਾ ਵੀ ਇਹ ਨਾਨਕਸ਼ਾਹੀ ਇੱਟਾਂ ਤੋਂ ਬਣਿਆ, ਬਾਕੀ ਤਾਂ ਪਲਸਤਰ ਸਾਰਾ ਕੀਤਾ ਹੋਇਆ, ਇਹ ਥੋੜ੍ਹਾ ਜਿਹਾ ਇੱਕ ਸਾਈਡ ਤੇ ਸੀਗਾ। ਇਹ ਆ ਜੀ ਉਹ ਦੁਕਾਨਾਂ ਜਿੱਥੋਂ ਸੰਗਤਾਂ ਪਾਥੀਆਂ ਲੈ ਕੇ ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਨ ਜਾਂਦੀਆਂ ਆ। ਤੇ 20 ਰੁਪਏ ਦਾ ਜੋੜਾ ਪਾਥੀਆਂ ਦਾ ਇਹ ਦਿੰਦੇ ਆ ਤੇ 50-50 ਸਾਲ ਪੁਰਾਣੀਆਂ ਦੁਕਾਨਾਂ ਨੇ ਇਹ, ਹੈ ਨਾ। ਪਾਥੀਆਂ ਬਦਲੇ ਬਾਬਾ ਜੀ ਨੇ ਪੁੱਤਰ ਦਿੱਤੇ ਆ ਨਾ। ਤੇ ਜਿਹੜੀ ਜੇ ਤੁਹਾਡੇ ਕੋਲ ਲੈ ਕੇ ਜਾਂਦੇ, ਤੁਸੀਂ ਫਿਰ ਕਿੱਦਾਂ ਵੇਚਦੇ ਆ?
20 ਰੁਪਏ ਦਾ ਪੀਸ।
20 ਰੁਪਏ ਦਾ ਇੱਕ ਪੀਸ ਨਾ ਜੀ?
ਨਹੀਂ, ਨਹੀਂ, ਜੋੜਾ।
ਜੋੜਾ, 20 ਰੁਪਏ ਦਾ ਜੋੜਾ ਨਾ। ਓਕੇ, ਗੁੱਡ। ਤੇ ਕਿੰਨੇ ਸਾਲ ਪੁਰਾਣੀ ਦੁਕਾਨ ਆ ਆਪਣੀ? 50 ਸਾਲ।
ਹਾਂਜੀ ਵੀਰ ਜੀ, ਹਾਂਜੀ।
ਗੁਰਦੁਆਰਾ ਸਾਹਿਬ ਦਰਸ਼ਨ ਮੇਲੇ ਕਰ ਲਿਆ ਤੇ ਜਦੋਂ ਆਪਾਂ ਬਾਹਰ ਨਿਕਲਦੇ ਤੇ ਇੱਥੇ ਸਾਰੇ ਲਾਗੇ ਲਾਗੇ ਪਾਥੀਆਂ ਦੀਆਂ ਦੁਕਾਨਾਂ ਆ ਨਾ। ਚਲੋ ਆਪਾਂ ਉੱਥੇ ਵੀ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪਾਥੀਆਂ ਦੀ ਦੁਕਾਨ?
ਹਾਂਜੀ।
ਤੇ ਦੱਸੋ ਹਿਸਟਰੀ ਇਹਦੇ ਬਾਰੇ। ਵੈਸੇ ਤਾਂ ਮੈਂ ਸਾਰੀ ਗੱਲ ਕਰਿਆ, ਮੈਂ ਮਾਰਕੀਟ ਦੇ ਵਿੱਚ ਜਿੰਨੀਆਂ ਦੁਕਾਨਾਂ ਆ, ਉਹ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਸਾਰਿਆਂ ਦੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਇਹ ਸਾਡੀ 75 ਸਾਲ ਪੁਰਾਣੀ ਦੁਕਾਨ ਹੈ ਜੀ ਇੱਥੇ।
75 ਸਾਲ?
ਹਾਂਜੀ।
ਅੱਛਾ ਜੀ।
75%।
ਪਾਥੀਆਂ ਦੀ।
ਪਾਥੀਆਂ, ਇਹ ਇੱਥੇ ਜੀ ਮਾਨਤਾ ਪਾਥੀਆਂ ਤੋਂ ਪੁੱਤਰ ਦਾ।
ਜੀ, ਜੀ, ਜੀ।
ਪਾਥੀਆਂ ਤੋਂ ਪੁੱਤਰ, ਤਿੰਨ ਚੀਜ਼ਾਂ ਲੈਣੀਆਂ ਹੁੰਦੀਆਂ, ਫਲ, ਪਾਥੀਆਂ ਤੇ ਕੈਨੀ ਜਲ ਵਾਸਤੇ।
ਅੱਛਾ ਜੀ, ਅੱਛਾ।
ਇਹ ਘਰ ਜਾ ਕੇ ਸਵਾ ਮਹੀਨਾ ਇਸ਼ਨਾਨ ਕਰਨਾ ਹੁੰਦਾ।
ਜੀ, ਜੀ।
ਫਲ ਜਿਹੜਾ ਝੋਲੀ ਪੈਂਦਾ, ਉਹ ਚੱਕ ਮਾਰ ਕੇ ਖਾਣਾ ਹੁੰਦਾ ਤੇ ਚਾਕੂ ਨਾਲ ਨਹੀਂ ਕੱਟਣਾ ਹੁੰਦਾ।
ਜੀ, ਜੀ। ਤੇ ਉਹ ਪਾਥੀਆਂ ਬਦਲੇ ਮਿਲਦੀਆਂ ਪੁੱਤਰਾਂ ਦੀਆਂ ਬਹੁਤ ਵਧੀਆ ਜੀ।
ਪਾਥੀਆਂ ਬਦਲੇ। ਇੱਥੇ ਡੇਲੀ 10-20 ਬੰਦੇ ਆਉਂਦੇ ਆ ਜਿਹੜੇ ਕਿ ਆਪਣਾ ਸ਼ੁਕਰਾਨਾ ਕਰਨ ਪੁੱਤਰਾਂ ਦੀ ਦਾਤ
ਸ਼ੁਕਰਾਨਾ ਕਰਨ ਆਉਂਦੇ ਆ, ਜਿਨ੍ਹਾਂ ਨੂੰ ਮਿਲਦੀਆਂ। ਬਹੁਤ ਵਧੀਆ ਜੀ। ਤੇ ਜਿਨ੍ਹਾਂ ਜਿਨ੍ਹਾਂ ਨੂੰ ਇਸ ਇਤਿਹਾਸ ਬਾਰੇ ਪਤਾ ਸੀ, ਉਹ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ। ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਦੇਖਿਆ ਤੇ ਉਹ ਵੀ ਜ਼ਰੂਰ ਦੱਸਿਓ। ਤੇ ਬਹੁਤ ਬਹੁਤ thank you ਤੁਹਾਡਾ ਜੀ। ਤੇ ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ
ਹਾਂ, ਗੁਰਦੁਆਰਾ ਟੋਭਾ ਭਾਈ ਸਾਲੋ ਜੀ।
ਇਹ ਦੁਕਾਨ ਹੈ ਨਾ? ਦੁਕਾਨਾਂ ਹੋਰ ਵੀ ਦੋ ਤਿੰਨ ਹੈਗੀਆਂ ਆ ਤੇ ਸਾਰੀਆਂ ਪਾਥੀਆਂ ਦੀਆਂ। ਕਿੰਨੇ ਦੀ ਪਾਥੀ ਹੈ ਇੱਕ? ਦੋ ਜੋੜਾ?
ਜੋੜਾ 20 ਦਾ।
ਜੋੜਾ 20 ਦਾ ਨਾ? ਹਾਂਜੀ। ਠੀਕ ਹੈ ਜੀ। ਜਿਨ੍ਹਾਂ ਭੈਣਾਂ ਭਰਾਵਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਕਰ ਲਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਤੁਸੀਂ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ ਵੀਡੀਓ, ਕਮੈਂਟ ਕਿਹੜੀ ਜਗ੍ਹਾ ਤੋਂ ਕਰ ਰਹੇ ਆ। ਤੇ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ।